ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਲੋ ਜੀ, ਹੋਲੀ ਸਪੈਸ਼ਲ ਲੈ ਕੇ ਆਏ ਹਾਂ ਅੱਜ ਅਸੀਂ ਕਾਲੀ ਗਾਜਰਾਂ ਦੀ Kanji. ਬਹੁਤ ਹੀ ਸਵਾਦ ਹੁੰਦੀ ਹੈ, ਡਾਈਜੈਸ਼ਨ ਵਾਸਤੇ ਤਾਂ ਬਹੁਤ ਹੀ ਵਧੀਆ ਹੁੰਦੀ ਹੈ। ਬਣਾਉਣਾ ਕਿਵੇਂ? ਜਿਵੇਂ ਜੀ ਆਪਾਂ ਇੱਥੇ ਲੈ ਲਈਆਂ ਨੇ 5 ਤੋਂ 6 ਗਾਜਰਾਂ, ਠੀਕ ਹੈ, ਥੋੜ੍ਹੀ ਪਤਲੀਆਂ ਸੀਗੀਆਂ, ਮੈਂ ਜ਼ਿਆਦਾ ਲੈ ਲਈਆਂ, ਮੋਟੀਆਂ ਮਿਲੇ ਤੇ 3 ਵੀ ਬਹੁਤ ਹੁੰਦੀਆਂ ਨੇ। ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਤੇ ਇਸ ਤਰ੍ਹਾਂ ਟੁਕੜਿਆਂ 'ਚ ਕੱਟ ਲਿਆ। ਕੱਟ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਸੁਕਾ ਲਿਆ ਆਪਾਂ, ਠੀਕ ਹੈ। ਨਾਲ ਅਸੀਂ ਇੱਥੇ ਲਿਆ ਹਿਮਾਲਿਆ ਪਿੰਕ ਸਾਲਟ, ਹੈ ਨਾ, ਜੇ ਉਹ ਨਹੀਂ ਹੈਗਾ ਤਾਂ ਕਾਲਾ ਨੂਣ ਅਤੇ ਚਿੱਟਾ ਨੂਣ ਲੈ ਲੈਣਾ ਤੁਸੀਂ। ਥੋੜ੍ਹੀ ਜਿਹੀ ਹਿੰਗ, ਥੋੜ੍ਹੀ ਜਿਹੀ ਕਾਲੀ ਮਿਰਚ ਅਤੇ 3 ਚਮਚੇ ਅਸੀਂ ਇੱਥੇ ਰਾਈ ਲਈ ਸੀ। ਰਾਈ ਕਿਹੜੀ ਹੁੰਦੀ ਹੈ? ਇਹ ਦੇਖੋ ਬਰੀਕ ਵਾਲੀ। ਇਹ ਨਾ ਖਟਾਸ ਵਾਸਤੇ ਇਸਤੇਮਾਲ ਕੀਤੀ ਜਾਂਦੀ ਹੈ, ਜਿਵੇਂ ਕਿ ਤੁਸੀਂ ਅਚਾਰ ਬਣਾ ਰਹੇ ਹੋ, ਕੋਈ ਖੱਟੀ ਚੀਜ਼ ਬਣਾ ਰਹੇ ਹੋ, ਉਹਦੇ ਵਿੱਚ ਰਾਈ ਪਾਈ ਜਾਂਦੀ ਹੈ। ਅਤੇ ਇਹਦੇ ਆਪਾਂ 3 ਚਮਚੇ ਲੈ ਕੇ ਉਹਨੂੰ ਪੀਸ ਲਿਆ, ਪਾਊਡਰ ਬਣਾ ਲਿਆ, ਜਿਹੜਾ ਕਿ ਅਸੀਂ ਹੁਣ Kanji ਵਿੱਚ ਪਾਵਾਂਗੇ। ਬਹੁਤ ਹੀ ਸੌਖੀ ਰੈਸਿਪੀ ਹੈ ਅਤੇ ਬਹੁਤ ਹੀ ਟੇਸਟੀ ਹੈ। ਹੋਲੀਆਂ 'ਚ ਤਾਂ ਇਹਨੂੰ ਜ਼ਰੂਰ ਟਰਾਈ ਕੀਤਾ ਜਾਂਦਾ ਵਾ। ਵੈਸੇ ਤੁਸੀਂ ਅੱਗੇ ਪਿੱਛੇ ਵੀ ਬਣਾ ਕੇ ਇਹਨੂੰ ਪੀ ਸਕਦੇ ਹੋ। ਲੋ ਜੀ, ਇੱਥੇ ਹੁਣ ਅਸੀਂ ਕੋਈ ਕੱਚ ਦਾ ਭਾਂਡਾ ਲੈ ਲੈਣਾ, ਕੋਈ ਵੀ ਤੁਸੀਂ ਜਾਰ ਲੈ ਲਓ, ਜੱਗ ਲੈ ਲਓ, ਜਿਹਦੇ ਵਿੱਚ ਨਾ ਤੁਸੀਂ ਇਹਨੂੰ 2 ਤੋਂ 3 ਦਿਨ ਦੀ ਧੁੱਪ ਲਵਾ ਸਕੋ। ਭਾਂਡਾ ਸਾਡਾ ਸਾਫ਼ ਸੁਥਰਾ ਹੋਣਾ ਚਾਹੀਦਾ, ਕੋਈ ਸਮੈਲ ਨਹੀਂ ਹੋਣੀ ਚਾਹੀਦੀ। ਉਹਨੂੰ ਗਰਮ ਪਾਣੀ ਨਾਲ ਪਹਿਲੇ ਤੁਸੀਂ ਧੋ ਲੈਣਾ। ਜਿਹੜੀਆਂ ਕੱਟੀਆਂ ਹੋਈਆਂ ਗਾਜਰਾਂ ਨੇ ਨਾ, ਉਹ ਸਾਰੀਆਂ ਅਸੀਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ। ਭਾਂਡਾ ਥੋੜ੍ਹਾ ਵੱਡਾ ਲੈਣਾ। ਪਹਿਲੇ ਤਾਂ ਤੁਹਾਨੂੰ ਪਤਾ Kanji ਘੜਿਆਂ 'ਚ ਬਣਦੀ ਹੁੰਦੀ ਸੀਗੀ ਅਤੇ ਫਿਰ ਸੈਰਾਮਿਕ ਜਿਹੜੇ ਆਉਂਦੇ ਨੇ ਸਾਡੇ ਮਰਤਬਾਨ, ਉਹਦੇ ਵਿੱਚ। ਹੁਣ ਆਪਾਂ ਇਸ ਤਰੀਕੇ ਦੇ ਜਾਰ ਲੈਣੇ ਸ਼ੁਰੂ ਕਰਤੇ, ਉਹਨਾਂ 'ਚ ਬਣਾਉਂਦੇ ਹਾਂ। ਸਟੀਲ ਦਾ ਭਾਂਡਾ ਜਾਂ ਕੋਈ ਹੋਰ ਪਲਾਸਟਿਕ ਦਾ ਭਾਂਡਾ ਜਾਂ ਕੋਈ ਵੀ ਇਸ ਤਰ੍ਹਾਂ ਦਾ ਭਾਂਡਾ ਨਾ ਵਰਤਣਾ, ਕਿਉਂਕਿ ਇਹਦੇ ਵਿੱਚ ਰਾਈ ਜਾ ਰਹੀ ਹੈ, ਉਹ ਫਰਮੈਂਟ ਦਾ ਕੰਮ ਕਰਦੀ ਹੈ ਅਤੇ ਬਾਕੀ ਜਿਹੜੇ ਭਾਂਡੇ ਹੁੰਦੇ ਨਾ, ਉਹ ਫਿਰ ਨੁਕਸਾਨ ਦਿੰਦੇ ਨੇ। ਕੱਚ ਦਾ ਭਾਂਡਾ ਹੀ ਵਰਤਣਾ ਜਾਂ ਫਿਰ ਛੋਟਾ ਘੜਾ ਲੈ ਲੈਣਾ। ਜਿਹੜੇ ਮਸਾਲੇ ਮੈਂ ਤੁਹਾਨੂੰ ਦੱਸੇ ਸੀਗੇ, ਉਹ ਆਪਾਂ ਗਾਜਰਾਂ ਦੇ ਨਾਲ ਪਾਤੇ ਨੇ। ਹੁਣ ਆਪਾਂ ਇਹਦੇ ਵਿੱਚ ਪਾਉਣਾ ਹੈ ਪਾਣੀ, ਠੀਕ ਹੈ ਜੀ। ਪਾਣੀ ਕਿਸ ਤਰ੍ਹਾਂ? ਜਾਂ ਤਾਂ ਤੁਸੀਂ ਪਾਣੀ ਇੱਕ ਪਤੀਲਾ ਪਾਣੀ ਲਓ, ਉਹਨੂੰ ਉਬਾਲ ਲਓ, ਉਬਾਲ ਕੇ ਠੰਡਾ ਕਰ ਲਓ, ਫਿਰ ਤੁਸੀਂ ਵਰਤੋ, ਜਾਂ ਫਿਰ ਤੁਸੀਂ RO ਦਾ ਪਾਣੀ ਵੀ ਲੈ ਸਕਦੇ ਹੋ, ਠੀਕ ਹੈ। ਪਾਣੀ ਆਪਾਂ ਲੈ ਲਿਆ, ਇਹਨੂੰ ਆਪਾਂ ਨੱਕੋ ਨੱਕ ਭਰ ਦੇਣਾ ਹੈ, ਪੂਰਾ ਭਰ ਦੇਣਾ, ਕਿਉਂਕਿ ਇਹਨੂੰ ਆਪਾਂ ਪਾਈ ਹੈ ਰਾਈ, ਇਹਦੇ ਵਿੱਚ ਆਏਗੀ ਖਟਾਸ। ਅਤੇ ਇਹਨੂੰ ਅਸੀਂ ਭਰਾਂਗੇ, ਭਰ ਕੇ ਅਤੇ ਇੱਕ ਵਾਰੀ ਮਿਕਸ ਕਰਕੇ ਇਹਦਾ ਢੱਕਣ ਲਾ ਕੇ, ਅਤੇ ਹੁਣ ਆਪਾਂ ਕੀ ਕਰਨਾ ਹੈ? ਆਪਾਂ ਇਹਨੂੰ 2 ਤੋਂ 3 ਦਿਨ ਦੀ ਲਵਾਉਣੀ ਹੈ ਧੁੱਪ। ਇਹ ਜਿਹੜੀ Kanji ਹੈ ਨਾ, ਇਹ 2 ਤੋਂ 3 ਦਿਨ 'ਚ ਤਿਆਰ ਹੁੰਦੀ ਹੈ। ਕਈ ਵਾਰੀ ਤੁਸੀਂ ਕਿਸੇ ਵੀਡੀਓ ਵਿੱਚ ਦੇਖਿਆ ਹੋਏਗਾ ਜਾਂ ਆਸ-ਪਾਸ ਦੇਖਿਆ ਹੋਏਗਾ ਕਿ ਲੋਕੀ ਲਾਲ ਗਾਜਰਾਂ ਦੀ ਵੀ Kanji ਬਣਾ ਲੈਂਦੇ ਨੇ, ਕਲਰ ਦੇਣ ਵਾਸਤੇ ਉਹਦੇ ਵਿੱਚ ਚੁਕੰਦਰ ਪਾ ਲੈਂਦੇ ਨੇ। ਤੁਸੀਂ ਉਸ ਤਰ੍ਹਾਂ ਵੀ ਟਰਾਈ ਕਰ ਸਕਦੇ ਹੋ, ਠੀਕ ਹੈ, ਅਤੇ ਟੇਸਟ 'ਚ ਕੋਈ ਖਾਸ ਫਰਕ ਨਹੀਂ ਆਉਂਦਾ। ਅਸੀਂ ਚੰਗੀ ਤਰ੍ਹਾਂ ਇਹਨੂੰ ਗਾਜਰਾਂ ਨੂੰ ਜਿਹੜਾ ਹੈ ਨਾ ਪਾਣੀ ਵਿੱਚ ਮਿਕਸ ਕਰ ਲਿਆ, ਢੱਕਣ ਲਾਵਾਂਗੇ ਅਤੇ ਇਹਨੂੰ 2 ਤੋਂ 3 ਦਿਨ ਦੀ ਧੁੱਪ ਲਵਾਵਾਂਗੇ। ਇਹ ਜਿਹੜੀਆਂ ਕਾਲੀ ਗਾਜਰ ਦੀ Kanji ਹੁੰਦੀ ਹੈ ਨਾ ਜੀ, ਇਹ ਐਂਟੀਆਕਸੀਡੈਂਟ ਤੋਂ ਭਰਪੂਰ ਹੁੰਦੀ ਹੈ, ਠੀਕ ਹੈ। ਡਿਲੀਸ਼ੀਅਸ, ਹੈਲਦੀ ਅਤੇ Formatted Drink ਹੈ, ਜਿਹੜੀ ਕਿ ਸਾਨੂੰ ਡਾਈਜੈਸ਼ਨ ਤੇ ਸਾਡਾ ਇੰਪਰੂਵ ਹੁੰਦਾ ਹੀ ਹੁੰਦਾ, ਸਾਡੀ ਗਟ ਹੈਲਥ ਵਾਸਤੇ ਵੀ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ। ਅਤੇ ਬਸ ਹੁਣ ਤੁਸੀਂ ਇਹਨੂੰ ਫਟਾਫਟ ਬਣਾਉਣਾ ਵਾ, ਕੋਈ ਜ਼ਿਆਦਾ ਇੰਗਰੀਡੀਐਂਟ ਨਹੀਂ ਲੱਗਦੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬਸ ਗਾਜਰਾਂ ਲੈਣੀਆਂ ਨੇ ਤੇ ਕੁਛ ਮਸਾਲੇ ਪਾਣੇ ਨੇ ਤੇ 2 ਤੋਂ 3 ਦਿਨ ਦੀ ਧੁੱਪ ਲਵਾਉਣੀ ਹੈ। ਤੇ ਇਹ ਦੇਖੋ ਜੀ, ਕਿੰਨਾ ਸੋਹਣਾ ਰੰਗ ਆਇਆ ਹੈ ਨਾ, ਦੇਖਦੇ ਹੀ ਮਨ ਕਰ ਰਿਹਾ ਨਾ ਬਸ ਗਲਾਸ 'ਚ ਪਾਓ ਤੇ ਸਾਨੂੰ ਦੇ ਦਿਓ ਪੀਣ ਵਾਸਤੇ। ਬਸ ਇਹ ਪੀਣ ਵਾਸਤੇ ਹੀ ਬਣੀ ਹੈ ਜੀ। ਹੋਲੀ ਜਦੋਂ ਆਉਂਦੀ ਹੈ ਨਾ, ਅਸੀਂ ਭਾਵੇਂ ਜਿੰਨਾ ਮਰਜ਼ੀ ਕਹੀਏ ਨਹੀਂ ਮੈਂ ਨਹੀਂ ਖਾਂਦੀ, ਮੈਂ ਉਹ ਨਹੀਂ ਖਾਂਦੀ, ਲੇਕਿਨ ਕੁਛ ਨਾ ਕੁਛ ਖਾਧਾ ਹੀ ਜਾਂਦਾ ਵੈ। ਤੇ ਉਹ ਜਦੋਂ ਅਸੀਂ ਓਵਰ ਥੋੜ੍ਹਾ ਕੁਛ ਖਾ ਲੈਂਦੇ ਹਾਂ, ਆਪਣੀ ਡਾਈਟ ਤੋਂ ਅਲੱਗ ਖਾ ਲੈਂਦੇ ਹਾਂ, ਤੇ ਸਾਡਾ ਜਿਹੜਾ ਡਾਈਜੈਸ਼ਨ ਉਹ ਵਿਗੜ ਜਾਂਦਾ। ਉਹਦੇ ਵਾਸਤੇ ਇਹ ਕਾਲੀ ਗਾਜਰ ਦੀ Kanji ਸਭ ਤੋਂ ਵਧੀਆ, ਤਿਉਹਾਰਾਂ ਵਿੱਚ ਇਹਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ, ਰਿਫਰੈਸ਼ ਰੱਖਦੀ ਹੈ ਸਾਨੂੰ। ਇਹਨੂੰ ਤੁਸੀਂ ਫਰਿੱਜ ਵਿੱਚ ਰੱਖੋ, ਠੰਡਾ ਠੰਡਾ ਆਪ ਪੀਓ, ਬੱਚਿਆਂ ਨੂੰ ਪਿਆਓ, ਘਰ ਦੇ ਵੱਡਿਆਂ ਨੂੰ ਪਿਆਓ ਤੇ ਹੋਲੀ ਨੂੰ ਇੰਜੋਏ ਕਰੋ। ਕਿਸ ਤਰ੍ਹਾਂ ਦੀ ਲੱਗੀ ਰੈਸਿਪੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ thank you, bye bye.